ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਅਦਾਬ ਨਮਸਕਾਰ ਜੀ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ, ਨਾਲ ਮਾਤਾ ਵੀ ਹਾਜ਼ਰ ਹੈ। ਤੇ ਜੋ ਟਾਈਮ ਹੈ ਸਵੇਰ ਦਾ ਸਵਾ ਦਸ ਹੋ ਗਏ ਨੇ। ਸਵੇਰੇ ਉੱਠਿਆਂਗੇ ਸਾਢੇ ਪੰਜ ਵਜੇ ਦੇ, ਸੌਰੀ ਸਾਢੇ ਚਾਰ ਵਜੇ ਦੇ, ਮੈਥੋਂ ਗਲਤ ਕਿਹਾ ਗਿਆ, ਸਾਢੇ ਚਾਰ ਵਜੇ ਦੇ ਮੈਸਾਂ 'ਚ ਵੜਿਆ। ਮੀਂਹ ਕਣੀ 'ਚ ਬਈ ਧਾਰਾਂ ਹੀ ਲੋਟ ਆਈਆਂ ਸਾਢੇ ਛੇ ਵਜੇ ਤੱਕ, ਦੋ ਘੰਟੇ ਲੱਗ ਗਏ, ਕਿਤੇ ਮੀਂਹ ਹਟ ਗਿਆ, ਕਿਤੇ ਲੱਗ ਗਿਆ, ਹੀ ਮਸਾਂ ਚੋਈਆਂ। ਉਦੋਂ ਬਾਅਦ ਮਾਲ ਪਸ਼ੂ ਦਾ ਸਾਰਾ ਕੰਮ ਨਿਬੇੜ ਕੇ ਹੁਣ ਵਿਹਲੇ ਹੋਏ ਆ। ਤੇ ਬੀਬੀ ਛੱਲੀ ਭੁੰਨ ਲਈ। ਕਿਵੇਂ ਮਾਂ ਗੱਲਬਾਤ?
ਠੀਕ ਆ ਗੱਲਬਾਤ, ਛੱਲੀ ਲਿਆਈਆਂ ਭਾਈ ਤਰਸੇਮ ਖਾਤਰ ਭੁੰਨ ਕੇ ਤੇ ਨਾਲੇ ਮੈਂ ਖਾਊਂਗੀ।
ਛੱਲੀ ਖਾ ਲਓ ਬਾਈ, ਸਾਰਿਆਂ ਨੂੰ ਕਹਿੰਦੇ ਆਗੇ।
ਮੈਂ ਕਿਹਾ ਝਾੜਾ ਅੱਜ।
ਤੇ ਝਾੜ 'ਚ ਸਵਾਦ ਲੱਗਦੇ ਨੇ ਛੱਲੀਆਂ ਵੀ। ਤੇ ਆਪਾਂ ਚੱਲੀਏ ਬਲੌਗ ਵੱਲ, ਤੇ ਬਹੁਤ ਹੀ ਵਧੀਆ ਬਲੌਗ ਹੋਊ, ਗੱਲਾਂ ਬਾਤਾਂ, ਕੰਮ ਧੰਦੇ, ਖੇਤੀਬਾੜੀ, ਜਿੰਨੇ ਵੀ ਆਪਣੇ ਆਮ ਨੋਰਮਲ ਹੁੰਦੇ ਨੇ, ਸਾਰੇ ਦਿਖਾਵਾਂਗੇ ਤੁਹਾਨੂੰ। ਤੇ ਇੱਕ ਬੇਨਤੀ ਹੈ ਵੀਰਾਂ ਨੂੰ, ਜਿਹੜੇ ਕਮੈਂਟ ਕਰਦੇ ਨੇ, ਬਹੁਤ ਸੋਹਣੇ ਕਮੈਂਟ ਕਰਦੇ ਹੋ ਤੁਸੀਂ, ਅਠਾਨਵੇਂ ਪਰਸੈਂਟ, ਦੋ ਪਰਸੈਂਟ ਬਾਈ ਦਾ ਧੰਨਵਾਦ ਜਿਹੜੇ ਨੈਗੇਟਿਵ ਸੋਚਦੇ ਨੇ। ਤੇ ਉੱਤੇ ਮੇਰੇ ਪਰਨਾ ਨਹੀਂ ਬੰਨਿਆ ਸੀ, ਜਿਹੜੀ ਰੀਲ ਵਾਇਰਲ ਹੋਈ ਆ ਮੇਰੀ ਬਾਈ, ਮੱਝਾਂ ਮੇਰੇ ਇੱਥੇ ਮੂੰਹ 'ਤੇ ਟੱਚ ਕਰਦੀਆਂ ਨੇ, ਨਾਲੇ ਮੇਰੇ ਮੋਢੇ 'ਤੇ ਧਰਦੀਆਂ ਨੇ ਸਿਰ। ਝੋਟੀਆਂ ਮੈਂ ਬੱਚਿਆਂ ਵਾਂਗੂ ਪਾਲੀਆਂ ਨੇ, ਉਹ ਮੇਰੇ ਨਾਲ ਖੇਡਦੀਆਂ ਨੇ। ਮੈਂ ਹੁਣ ਵੀ ਬਾਗ ਜਾਂ ਐ ਨਹੀਂ ਵੀ ਛੁਡਾ ਕੇ ਭੱਜਣੀਆਂ, ਮਗਰ ਮਗਰ ਫਿਰਦੇ ਰਹਿੰਦੇ ਨੇ। ਤੁਹਾਨੂੰ ਇੱਕ ਦੋ ਬਲੌਗਾਂ 'ਚ ਉਹ ਵੀ ਦਿਖਾਵਾਂਗੇ ਕਿੰਨਾ ਪਿਆਰ ਕਰਦੀਆਂ ਨੇ। ਤੇ ਮੌਸਮ ਖਰਾਬ ਹੋਣ ਕਾਰਨ ਮੱਝਾਂ ਥੱਲੇ ਗੋਹਾ ਕੂੜਾ ਬੁਰਾ ਹਾਲ ਸੀ, ਸਾਰਾ ਠੀਕ ਕਰਕੇ ਮੱਝਾਂ ਨੂੰ ਤਲਾਈ 'ਚ ਵਾੜਿਆ, ਗਾਈਆਂ ਨੂੰ ਅੰਦਰ ਹੀ ਬੰਨ੍ਹਿਆ। ਕਿਉਂ ਗਾਈਆਂ ਬਾਈ ਕਣੀਆਂ ਪੈ ਜਾਣ ਦੁੱਧ ਘੱਟ ਜਾਂਦੇ ਨੇ, ਗਾਈਆਂ ਅੰਦਰ ਹੀ ਨੇ। ਤੇ ਮਾਤਾ ਜੀ ਤੁਸੀਂ ਬੋਲੋ ਕੁਛ।
ਮੈਂ ਤਾਂ ਇਹੀ ਕਹੂੰਗੀ ਭਾਈ, ਮੇਰਾ ਪੁੱਤ ਚਾਰ ਵਜੇ ਦਾ ਉੱਠਿਆ, ਬਹੁਤ ਸੋਹਣਾ ਕੰਮ ਧੰਦਾ ਕਰਿਆ। ਮੈਂ ਤਾਂ ਕੁਛ ਨਹੀਂ ਕਰਿਆ, ਮੰਜੇ ਤੇ ਬੈਠੀ ਆਂ। ਤੂੰ ਝੜ ਤੋਂ ਬਹਿ ਜਾ ਇੱਕ ਪਾਸੇ। ਤੇ ਬਸ ਚਾਹ ਕਰਤੀ ਰਸੋਈ 'ਚ ਦੋ ਵਾਰਾਂ ਤੇ ਰੋਟੀ ਪਕਾਤੀ, ਹੋਰ ਕੁਛ ਨਹੀਂ ਕਰਿਆ।
ਮੇਰੀ ਦਸ ਵਾਲੀ ਚਾਹ ਵੀ ਰਹਿੰਦੀ ਆ।
ਹੁਣ ਛੱਲੀ ਭੁੰਨ ਲਿਆਈ ਨੇ, ਆਪ ਖਾ ਲੂੰਗੀ। ਜਿਉਂਦੇ ਰਹਿਣ ਮੇਰੇ ਨੂੰਹ ਪੁੱਤ ਕੰਮ ਕਰਨ ਵਾਲੇ। ਇਹ ਝੜ 'ਚ ਮੈਨੂੰ ਐ ਕਹਿ ਦਿੰਦੇ ਵੀ ਪੈਰ ਨਾ ਤਿਲਕ ਜੇ, ਫਿਰ ਨਾ ਤੂੰ ਦੁੱਖ ਕੁੱਟੇਂਗੀ ਨਾ ਅਸੀਂ। ਕੰਮ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ, ਪਰ ਮੈਂ ਕਰਦੀ ਰਹਿੰਦੀ ਹਾਂ, ਪਰ ਬੱਚੇ ਰੋਕ ਰੋਕ ਰੱਖਦੇ ਨੇ ਵੀ ਜੇ ਡਿੱਗ ਪਈ ਤਾਂ ਪੰਗਾ ਛਿੜ ਜੂ ਬੀਬੀ।
ਇਹ ਜੀ ਗੱਡੀ ਪੈਂਚਰ ਹੋ ਗਈ ਜੀ, ਔਖਾ ਹੋ ਜੂ ਫਿਰ।
ਹਾਂ, ਫਿਰ ਮੈਂ ਇਹ ਕਹਿੰਦੀ ਹਾਂ ਪੁੱਤ, ਜੇ ਮੈਂ ਕੇਰਾ ਮੰਜੇ ਤੇ ਬਹਿ ਗਈ ਵੀ ਫੇਰ ਉੱਠਿਆ ਨਹੀਂ ਜਾਣਾ, ਮੈਨੂੰ ਰੋਕਿਆ ਨਾ ਕਰੋ ਤੁਸੀਂ। ਮੈਂ ਆਪਣੀ ਖੁਸ਼ੀ ਨਾਲ ਕੰਮ ਕਰਦੀ ਹਾਂ, ਮੈਨੂੰ ਦਿਲੋਂ ਸ਼ੌਂਕ ਹੈ।
ਆਏ ਆ ਗੱਲ ਬਾਈ,
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਵੀ ਬੱਚੇ ਡੰਗਰ, ਇਹ ਜਿਹੜੇ ਡੰਗਰ ਨੇ ਉਹ ਬੱਚਿਆਂ ਵਾਂਗੂ ਹੀ ਪਲਦੇ ਨੇ। ਬਹੁਤ ਸਾਰੀ ਜ਼ਿੰਦਗੀ ਲੰਘਾ ਲਈ, ਪੁੱਤਾਂ ਧੀਆਂ ਵਾਂਗੂ ਡੰਗਰ ਪਿਆਰ ਕਰਦੇ ਹਾਂ ਆਪਾਂ, ਉਹਨਾਂ ਨੂੰ ਸੇਵਾ ਕਰਦੇ ਹਾਂ ਤਾਂ ਉਹ ਆਪਣੇ ਕੰਨੀ ਝਾਕਦੇ ਨੇ। ਜਿਹੜੀ ਸਾਡੀ ਲੀਲੀ ਰਾਵੀ ਹੈ, ਉਹ ਮੰਗ ਕੇ ਚੀਜ਼ ਲੈਂਦੀ ਹੈ, ਐਂ ਕਰਦੀ ਹੈ। ਜੇ ਪਾਣੀ ਪੀਣਾ ਹੋਵੇ, ਦਾਣਾ ਹੁਣ ਲੇਟੀ ਪਾਉਂਦੇ ਉਹਨੂੰ ਵੀ ਮੈਨੂੰ ਪਾ, ਜਦੋਂ ਟਾਈਮ ਹੋ ਜਾਂਦਾ। ਕੁੱਤੇ ਪਿਆਰ ਨਾਲ ਹੀ
ਬੱਸੀ ਨੂੰ ਜੇ ਘੁੱਟ ਦੁੱਧ ਨਾ ਪਿਆਈਏ ਰੰਮਣੋਂ ਨਹੀਂ ਹਟਦੀ ਜੀ। ਬੱਸੀ ਦੇਖ ਲਓ ਨਿੱਕੀ ਜਿਹੀ ਹੈ, ਬੰਦੇ ਇਨਸਾਨਾਂ ਵਾਂਗੂ ਹੀ ਬੰਦੇ, ਇਹਨਾਂ ਦੇ ਵੀ ਦਿਮਾਗ ਹੁੰਦਾ।
ਤੇ ਪਿਆਰ।
ਇਹ
ਇਹਨਾਂ ਨੂੰ ਮੁਸਕ ਪੈ ਜਾਣਾ ਜਿਹੜਾ ਇਹਨਾਂ ਦੇ ਵਾਸਨਾ ਕਹਿ ਦਈਏ ਆਪਾਂ, ਚਲੋ ਮਾਲਵੇ ਦੀ ਬੋਲੀ ਹੈ, ਇਹਨਾਂ ਨੂੰ ਸਮੈਲ ਬੰਦੇ ਦੀ ਜਿਹੜਾ ਬੰਦਾ ਇਹਨਾਂ ਦੇ ਵਿੱਚ ਰਹਿੰਦਾ ਪੈ ਜਾਂਦੀ ਹੈ ਜੀ।
ਹਾਂ
ਫਿਰ ਉਹਦੇ ਮਗਰ ਮਗਰ ਫਿਰਦੇ ਨੇ ਪਸ਼ੂ ਜਿਹਨੇ ਮਿਹਨਤ ਕਰਨੀ ਹੈ। ਅਤੇ ਕੱਲ੍ਹ ਬੀਬੀ ਨੇ ਦੱਸਿਆ ਸੀ ਵੀ ਮੱਝਾਂ ਵਾਲੇ ਗਾਈਆਂ ਵਾਲੇ ਬਹੁਤ ਬਹੁਤ ਥੋੜ੍ਹੇ ਕਾਮਯਾਬ ਹੁੰਦੇ ਨੇ। ਉਹ ਗੱਲ ਬੀਬੀ ਦੀ ਜਮਾਂ ਸਹੀ ਆ ਬਾਈ। ਅਤੇ ਬੁੱਲ ਬੜਾ ਦੇਖੀ ਨਾ, ਉਹ ਗੱਲ ਜਮਾਂ ਸਹੀ ਹੈ। ਕਿਉਂ ਬਾਈ ਵਿੱਚ ਬੰਦੇ ਲੋਨ ਕਰਾ ਕੇ ਮੱਝਾਂ ਲੈ ਲੈਂਦੇ ਨੇ, ਜਿਹੜੀ ਦੁੱਧ ਦੀ ਲੱਸੀ ਆਉਂਦੀ ਆ ਉਹ ਘਰੀ ਚੱਬ ਦਿੰਦੇ ਨੇ, ਉਹ ਪਾਸ ਨਹੀਂ ਹੁੰਦਾ। ਆਪਣੇ ਕੋਲੇ ਕੋਈ ਲੋਨ ਨਹੀਂ, ਹੋਰ ਨਹੀਂ, ਸਾਰੇ ਮਿਹਨਤ ਨਾਲ ਡੰਗਰ ਬਣਾਏ ਨੇ। ਅਤੇ ਇੱਕ ਗਾਈ ਪਰਮਾਤਮਾ ਨੇ ਆਪੇ ਦੇ ਦਿੱਤੀ, ਉਹ ਵੀ ਹੁਣ ਸੂਪ ਹੋਊਗੀ। ਸਾਨੂੰ ਆਸ ਆ ਵੀ ਉਹ ਰਹੇਗੀ। ਅਤੇ ਪਰਮਾਤਮਾ ਜੀ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਗੱਲਾਂ ਬਾਤਾਂ ਕੰਮ ਧੰਦੇ ਦਿਖਾਉਂਦੇ ਰਹਾਂਗੇ। ਤੁਸੀਂ ਬਹੁਤ ਸਾਰਾ ਪਿਆਰ ਦਿਓ। ਅਤੇ ਆਜੋ ਮਾਤਾ ਨਾਲ ਕਰ ਲਓ ਗੱਲ।
ਮਾਤਾ ਤਾਂ ਇਹੀ ਕਹੂਗੀ ਪੁੱਤ ਵੀ ਆਪਾਂ ਮਿਹਨਤ ਕਰਦੇ ਹਾਂ, ਜਦੋਂ ਮਿਹਨਤ ਦਾ ਮੁੱਲ ਰੱਬ ਆਪੇ ਮੋੜਦਾ, ਤੇ ਆਪਦੀ ਸਿੱਧੀ ਨੀਤ ਨਾਲ ਜੇ ਕੰਮ ਕਰੀ ਜਾਈਏ ਤਾਂ ਮਹਾਰਾਜ ਆਪੀ ਫਲੀਆਂ ਲਾਉਂਦਾ ਗਾ।
ਹੂੰ
ਸਾਰੇ ਮੇਰੇ ਧੀਆਂ ਪੁੱਤ, ਮੇਰੇ ਭੈਣਾਂ ਸਾਰੀਆਂ ਸਿੱਧੀ ਨੀਤ ਨਾਲ ਹੀ ਰਹੀਏ, ਆਪਾਂ ਕਿਸੇ ਦਾ ਬੁਰਾ ਨਾ ਕਰੀਏ।
ਇੱਕ ਨਾ ਜੀ ਛੋਟੇ ਬੱਚਿਆਂ ਨੂੰ, ਜਿਹੜੇ ਬੱਚੇ ਬਾਰਾਂ ਤੇਰਾਂ ਸਾਲ ਦੇ ਹੋ ਗਏ, ਢਾਣੀਆਂ 'ਚ ਨਾ ਰਲਣ ਦਿਓ, ਉਹਨਾਂ ਨੂੰ ਕੰਮ 'ਚ ਹੀ ਵਾੜ ਦਿਓ। ਧਾਰਾਂ ਕਢਾਓ, ਦੁੱਧ ਕਢਾਓ, ਖੇਤ ਕੰਮ ਕਰਾਓ, ਕੱਖ ਕਢਾਓ। ਹੁਣ ਦਵਿੰਦਰ ਜੋਤ ਨੂੰ ਕੱਲ੍ਹ ਨੂੰ ਜਨਮ ਦਿਨ ਹੈ ਦਵਿੰਦਰ ਜੋਤ ਦਾ, ਕੱਲ੍ਹ ਵਾਲੀ ਵੀਡੀਓ ਬਹੁਤ ਵਧੀਆ ਹੋਊਗੀ। ਦਵਿੰਦਰ ਜੋਤ ਨੂੰ ਕੱਲ੍ਹ ਨੂੰ ਸਤਾਰ੍ਹਵਾਂ ਸਾਲ ਲੱਗ ਜੂਗਾ। ਮੇਰੇ ਨਾਲ ਤੇਰਾਂ ਕੁ ਸਾਲ ਦਾ ਜੀ, ਉਹ ਰੇਸ 'ਤੇ ਆਉਣ ਲੱਗ ਗਿਆ ਸੀ, ਕਣਕ ਬੀਜਣ ਸਿੱਖ ਗਿਆ ਜੀ, ਉਹ ਵਾਹੁਣ ਸਿੱਖ ਗਿਆ, ਖੇਤੀ ਦੇ ਸਾਰੇ ਧੰਦੇ ਸਿੱਖ ਗਿਆ ਜੀ। ਉਹ ਮਿਹਨਤ ਨਾਲ ਕਰਾਈ ਜਾਂਦੇ ਆ। ਚਲੋ ਹਰੇਕ ਦੇ ਬੱਚੇ ਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਹਰੇਕ ਦਾ ਬੱਚਾ ਡੀ ਸੀ ਨਹੀਂ ਲੱਗਦਾ, ਹਰੇਕ ਦਾ ਬੱਚਾ ਅਨਪੜ੍ਹ ਨਹੀਂ ਰਹਿੰਦਾ ਜਾਂ ਵੀ ਘਰੇ ਨਹੀਂ ਰਹਿੰਦਾ। ਜਿਹਦੇ ਕਰਮਾਂ 'ਚ ਕੋਈ ਸਟਾਰ ਲਿਖਿਆ ਲਿਖਿਆ ਹੋਇਆ ਸਟਾਰ ਲਿਖਿਆ ਹੋਇਆ ਲੱਗਣਾ, ਉਹਨੂੰ ਹਰੇਕ ਟਾਈਮ ਮਿਲ ਕੇ ਰਹੂਗਾ। ਇਹ ਕੁਦਰਤ ਦੀ ਦੇਣ ਹੀ ਹੁੰਦੀ ਹੈ ਨੌਕਰੀ ਵੀ ਪਰਮਾਤਮਾ ਵੱਲੋਂ।
ਉਹਦੇ
ਚਲੋ ਪੜ੍ਹਾਈ ਲਿਖਾਈ ਮਿਹਨਤ ਕਰਨਾ ਤਾਂ ਆਪਦਾ ਹੱਕ ਬਣਦਾ।
ਜਿਹੜੀ ਕਿਸਮਤ 'ਚ ਹੁੰਦੀ ਆ ਉਹਨੂੰ ਮਿਲ ਵੀ ਜਾਂਦੀ ਆ ਭਾਈ। ਜਿਵੇਂ ਅੱਗੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਤੇ ਬੱਚਿਆਂ ਨੂੰ ਚੰਗਾ ਖਵਾਓ, ਚੰਗੀ ਉਹਨਾਂ ਦੀ ਸਿਹਤ ਰੱਖੋ। ਅੱਗੇ ਪੜ੍ਹਾਈ ਤਾਂ ਘੱਟ ਤੀ ਪੁੱਤ ਬਹੁਤ ਜ਼ਿਆਦਾ, ਤੁਹਾਨੂੰ ਅੱਗੇ ਵੀ ਦੱਸਿਆ ਵੀ ਹੁਣ ਯੁੱਗ ਪੜ੍ਹਾਈ ਦਾ। ਅੱਗੇ ਬੁੜੇ ਸਿਆਣੇ ਆਏ ਕਹਿ ਦਿੰਦੇ ਹੁੰਦੇ ਵੀ ਧੀ ਪੁੱਤ ਨੂੰ ਵਿਹਲਾ ਨਾ ਛੱਡੋ, ਖੁਰਪਾ ਤੇ ਰੰਬਾ ਕਹਿੰਦੇ ਇੱਕ ਮੁੰਡਾ ਇਹ ਚੰਡੇ ਕੰਮ ਆਉਂਦੇ ਨੇ। ਸਹੀ ਗੱਲ ਆ ਪੁੱਤ। ਜੇ ਹੁਣ ਦੁਨੀਆ ਨੇ ਢਿੱਲ ਛੱਡਤੀ ਬੱਚਿਆਂ ਤੇ, ਪੜ੍ਹਾਈਆਂ ਦਾ ਗੌਰ ਨਹੀਂ ਕਰਦੇ, ਮਾਪੇ ਤੋਰ ਦਿੰਦੇ ਨੇ ਵੀ ਸਕੂਲ ਜਾਓ, ਤਾਂ ਬੱਚਿਆਂ ਦੇ ਹਾਲਾਤ ਪੁੱਤ ਬਹੁਤ ਜ਼ਿਆਦਾ ਵਿਗੜ ਗਏ, ਬਹੁਤ ਜ਼ਿਆਦਾ ਵਿਗੜ ਗਏ। ਮੈਂ ਤਾਂ ਇਹੀ ਕਹੂੰ ਵੀ ਆਪਦੇ ਬੱਚਿਆਂ ਨੂੰ ਸਾਂਭ ਕੇ ਰੱਖੋ। ਲੋੜ ਨਹੀਂ ਬਹੁਤੀਆਂ ਪੜ੍ਹਾਈਆਂ ਦੀ, ਬੱਚੇ ਦੀ ਜ਼ਿੰਦਗੀ ਚਾਹੀਦੀ ਹੈ, ਹੈ ਨਾ। ਬੱਚਾ ਸਹੀ ਲਾਈਨ 'ਤੇ ਚਾਹੀਦਾ, ਸਹੀ ਲਾਈਨ 'ਤੇ ਚਾਹੀਦਾ ਬੱਚਾ।
ਬੱਚੇ ਕੋਲੇ ਸਕਿੱਲ ਚਾਹੀਦੀ ਹੈ ਜੀ।
ਜੇ ਬੱਚਾ ਸਹੀ ਲਾਈਨ 'ਤੇ ਆ ਤਾਂ ਮਾਂ ਪਿਓ ਦੀ ਜਾਨ ਵੀ ਸੌਖੀ ਹੈ ਅਤੇ ਬੱਚੇ ਦੀ ਜ਼ਿੰਦਗੀ ਵੀ ਚੰਗੀ ਲੰਘੂਗੀ ਪੁੱਤ। ਆਪੋ ਆਪਦੇ ਪੁੱਤਾਂ ਧੀਆਂ ਦੀ ਬਹੁਤ ਸਾਰੇ ਨਸ਼ਿਆਂ ਤੋਂ ਗੌਰ ਰੱਖੋ, ਬਹੁਤ ਮਾੜਾ ਟਾਈਮ ਹੈ ਹੁਣ, ਇੱਕ ਦੂਜੇ ਨੂੰ ਵਿਗਾੜਦੇ ਨੇ ਸਿੱਧੀ ਲਾਈਨ 'ਤੇ।
ਜਿਹਦਾ ਧੀ ਪੁੱਤ ਚੱਜ ਦੇ ਘਰ ਦਾ ਹੁੰਦਾ ਜੀ, ਉਹਨੂੰ ਨਸ਼ੇ ਵਾਲੇ ਪੱਟ ਲੈਂਦੇ ਨੇ ਵੀ ਆਪੀ ਘਰੋਂ ਪੈਸੇ ਲਿਆਊਗਾ।
ਹਾਂ,
ਇਸੇ ਕਰਕੇ ਬੱਚਿਆਂ ਦੀ ਰਾਖੀ ਰੱਖੋ ਜੀ ਵੱਧ ਤੋਂ ਵੱਧ।
ਆਪਦੇ ਬੱਚਿਆਂ ਨੂੰ ਆਪਦੀਆਂ ਅੱਖਾਂ ਤੋਂ ਦੂਰ ਨਾ ਕਰੋ, ਕੰਮ ਵੀ ਕਰਾਓ, ਪੜ੍ਹਾਓ ਲਿਖਾਓ ਵੀ। ਐਂ ਦੇਖੋ ਮੇਰਾ ਬੱਚਾ ਕਿੱਥੇ ਉੱਠਦਾ, ਕਿੱਥੇ ਬਹਿੰਦਾ ਤੁਸੀਂ।
ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ।
ਜੋ ਟਾਈਮ ਹੋ ਚੁੱਕਿਆ, ਇੱਕ ਵੱਜਣ ਵਾਲਾ, ਪੌਣਾ ਇੱਕ ਹੋ ਗਿਆ। ਤੇ ਠੰਡ ਸੀ, ਮੀਂਹ ਪਿਆ ਸੀ, ਚਲੋ ਪਕੌੜੇ ਦਹੀਂ ਬਣ- ਬਣਾਏ ਕੁਛ ਤਾਂ ਵੀ ਅਮਨ ਕੇ ਉੱਤੇ ਰਿਸ਼ਤੇਦਾਰੀ 'ਚ ਆਪਣੇ ਡੈਥ ਹੋ ਗਈ, ਘਰੇ ਕੁਛ ਬਣਾਉਂਦੇ ਨਹੀਂ ਹੈਗੇ, ਤੇ ਕੁੜੀਆਂ ਨੂੰ ਵੀ ਬਣਿਆ ਬਣਾਇਆ ਸਮਾਨ ਲਿਆ ਕੇ ਦੇਵਾਂਗੇ। ਤੇ ਹੁਣ ਮੈਂ ਭੁਜੀਆ ਲਿਆਇਆ ਤੇ ਮੱਠੀਆਂ। ਦਵਿੰਦਰ ਜੋਤ ਆ ਕੇ ਕਹਿ ਜਾਂਦਾ, ਡੈਡੀ ਕੀ ਖਾਵਾਂ, ਮੰਮਾ ਕੀ ਖਾਵਾਂ, ਬੀਬੀ ਕੀ ਖਾਵਾਂ, ਐਂ ਲੱਗ ਜਾਂਦਾ ਕਰਨ।
ਚਾਹ ਨਾ ਖਾ ਲੈਣਗੇ ਆਪਦੇ,
ਤੇ ਹੁਣ ਮੈਨੂੰ ਨਾਲੇ ਨਮਕੀਨ ਲਿਆ ਤੇ ਨਾਲੇ ਮੱਠੀਆਂ। ਚੱਲ ਬੱਚੇ ਮੈਂ ਠੰਡ 'ਚ ਜੀ ਕਰਦਾ ਵੀ ਬੱਚਿਆਂ ਦਾ ਉਹ ਚੀਜ਼ਾਂ ਨੂੰ, ਹੁਣ ਕੁਲਚੇ ਬਰਗਰਾਂ ਨਾਲੋਂ ਤਾਂ ਇਹ ਚੀਜ਼ ਚੰਗੀ ਹੈਗੀ। ਮੈਂ ਮੱਠੀ ਲਿਆ, ਨਾਲੇ ਆਪ ਖਾ ਲਈ ਬਹਾਨੇ ਨਾਲ, ਬੱਚਿਆਂ ਦਾ ਪੱਜ ਆਪਦਾ ਰੱਜ ਹੋ ਗਿਆ।
ਚਾਹ ਨਾ ਖਾ ਲੈਂਦੇ ਦੋ ਘੁੱਟ।
ਕਰੇਲੇ ਚੀਰੇ ਚੀਰ ਲੈ ਫਿਰ।
ਇਹ ਫਿਰ ਮੈਂ ਉਹ ਕਰ ਲਿਆ ਤੀ ਕਰੇਲੇ ਧੋ ਕੇ ਤੂੰ ਤੋੜ ਲਿਆ ਤੀ ਭਾਈ ਤਰਸੇਮ ਤੋੜ ਲਿਆ ਤੀ ਕਰੇਲੇ, ਧੋ ਕੇ ਮੈਂ ਧਰ ਲਏ ਤੇ ਪਿਆਜ਼ ਕੱਟ ਆਹ ਛਿੱਲ ਕੇ ਇਹ ਵੀ ਧੋ ਲਏ ਤੇ। ਤੇ ਹੁਣ ਆਪਾਂ ਇਹਨਾਂ ਨੂੰ ਚੀਰ ਲਾਂਗੇ ਬਰੀਕ ਬਰੀਕ। ਤੇ ਆਪਣੇ ਘਰ ਦੇ ਕਰੇਲੇ ਨੇਗੇ
ਇੱਕ ਬੇਲ ਹੀ ਆ ਜੀ ਸਾਡੇ, ਇੰਨੇ ਸਾਰੇ ਆ ਜਾਂਦੇ ਨੇ, ਕਿਲੋ ਡੇਢ ਕਿਲੋ ਪੰਜ ਚਾਰ ਦਿਨਾਂ ਬਾਅਦ।
ਤੇ ਕੋਈ ਰੇਹ ਸਪਰੇ ਨਹੀਂ ਇਹ ਤੇ। ਤਰਸੇਮ ਕਹਿੰਦਾ ਵੀ ਬੀਬੀ ਚੀਰ ਕੇ ਬਣਾ ਲਈ। ਤੇ ਤੁਹਾਨੂੰ ਪਤਾ ਹੀ ਹੈ ਅਮਨ ਥੋੜਾ ਜਿਹਾ ਗਈ ਆ ਬਰਨਾਲੇ ਢਿੱਲ ਮੱਠ ਦਾ ਪਤਾ ਲੈਣ, ਉਹਦੀ ਮਾਸੀ ਦਾ ਸਲਟ ਪਿਆ ਹੈਗਾ ਪ੍ਰਦੀਪ ਡਾਕਟਰ ਦੇ ਇੱਥੇ।
ਉਹਦੀ ਮਾਸੀ ਦੇ ਸਟੰਟ ਪਏ ਨੇ ਜੀ, ਹਾਰਟ ਅਟੈਕ ਦੇ ਦੋ ਪਏ ਨੇ,
ਉਹ ਦੋਏ ਭੈਣਾਂ ਗਈਆਂ ਨੇ ਪਤਾ ਲੈਣ, ਤਰਸੇਮ ਅੱਡੇ ਤੇ ਚੜਾਇਆ ਆ ਕਿ ਇਹਨੇ ਵੀ ਬਾਹਲੇ ਖੇਤੀ। ਸਾਡੇ ਅੱਜ ਬਹੁਤ ਜ਼ਿਆਦਾ ਮੀਂਹ ਪਿਆ ਸਵੇਰੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਤੇ ਪੰਦਰਾਂ ਵੀਹ ਕਿੱਲਿਆਂ ਤੇ ਵੱਟ ਵੱਟ ਤੇ ਵੱਟਾਂ ਬੰਦ ਕਰਕੇ ਆਏ, ਚਾਰੇ ਪੰਜੇ ਮੋਟਰਾਂ ਬੰਦ ਕਰਕੇ ਆਏ। ਸਾਡੇ ਨੀ ਹੁਣ ਮੋਟਰਾਂ ਚੱਲਦੀਆਂ ਕਈ ਦਿਨ। ਜਿਹੜੇ ਕੋਈ ਚਾਰ ਚੱਪੇ ਵਾਲੇ ਚ ਜੀਰੀ ਲਾਉਂਦੇ ਨੇ ਉਹ ਤਾਂ ਭਾਵੇਂ ਚਲਾ ਲੈਣ, ਨਹੀਂ ਸਾਡੇ ਕਈ ਦਿਨ ਮੋਟਰਾਂ ਨੀ ਚੱਲਦੀਆਂ।
ਪੰਜ ਛੇ ਦਿਨ।
ਬਹੁਤ ਜ਼ਿਆਦਾ ਮੀਂਹ ਪਿਆ, ਜਿਨ੍ਹਾਂ ਦਾ ਚਾਰ ਖੜਾ ਉਹਨਾਂ ਨੂੰ ਮੁਸ਼ਕਲ ਬਹੁਤ ਭਾਰੀ ਆ ਗਈ। ਚਲੋ ਪਰਮਾਤਮਾ ਰੋਕ ਰੋਕ ਰੱਖਦਾ ਤੀ ਮੀਂਹ ਨੂੰ, ਇਹਨੇ ਹੁਣ ਆਪਦੀ ਭੜਾਸ ਵੀ ਕੱਢਣੀ ਆ। ਤੇ
ਹੁਣ ਤਾਂ ਜੀ ਆਲਸੀ ਬੰਦੇ ਦਾ ਰਹਿ ਗਏ ਜਿਹੜੇ ਆਲਸੀ ਨੇ।
ਹਾਂ ਹੁਣ ਮੀਂਹ ਦੀ ਰੁੱਤ ਹੈ, ਮੀਂਹ ਨੇ ਪੈਣਾ ਹੀ ਆ ਪੁੱਤ। ਆਪਾਂ ਹੁਣ ਚੀਰਦੇ ਹਾਂ ਕਰੇਲੇ, ਫਿਰ ਆਪਾਂ ਕਰੇਲੇ ਦੇ ਗੰਢੇ ਬਣਾਵਾਂਗੇ। ਤੇ ਇਹ ਨੇ ਆਪਣੀਆਂ ਦਾਲ ਪਾਣੀ ਦੀਆਂ ਤਿਆਰੀਆਂ, ਇਹ ਨੇ ਆਪਣੀਆਂ ਗੱਲਾਂ ਬਾਤਾਂ। ਕਿਉਂ ਅਮਨ ਆਉਂਦੀ ਨੂੰ ਚਾਰ ਵੱਜ ਜਾਣਗੇ। ਮੈਂ ਇੰਨੇ ਬੈਠੀ ਬੈਠੀ ਚੀਰ ਲੈਂਦੀ ਹਾਂ, ਬਣਾ ਦੂੰ ਤਰਸੇਮ ਵੀ ਬਣਾ ਲੂ ਬਥੇਰਾ, ਉਹ ਆਪੀ ਬਣਾ ਦੂਗਾ ਇਹ।
ਮੈਂ ਬਣਾਉ
ਮੈਂ ਬੱਚਿਆਂ ਨੂੰ ਚਾਹ ਪਾਣੀ ਕਰੂੰਗੀ, ਫਿਰ ਢਾਈ ਵਜੇ ਤਿੰਨ ਵਜੇ ਉਹ ਘਰੇ ਆ ਜਾਣਗੇ ਤੇ ਰਲ ਮਿਲ ਕੇ ਕੰਮ ਹੋ ਜਾਣਗੇ। ਉਹ ਵੀ ਹੰਭ ਕੇ ਆਊਗੀ ਵਿਚਾਰੀ। ਚਲੋ ਚੀਰਦੇ ਆਪਾਂ ਕਰੇਲੇ ਪੁੱਤ।
ਜਾਂਦੇ ਵੇਲੇ ਮੈਂ ਗੱਡੀ 'ਚ ਬਿਠਾ ਦੇ ਉੱਥੇ
ਕਿਹਦੀ ਤੀ ਗੱਡੀ?
ਨੰਬਰਦਾਰਾਂ ਦੀ, ਉਹਨੇ ਗੱਡੀ ਖੜਾ ਲਈ, ਪਹਿਲਾਂ ਮੈਂ ਹੱਥ ਦਿੰਦਾ, ਮੈਂ ਆਪ ਹੀ ਖੜਾ ਲਈ ਉਹਨੇ।
ਚੱਲ ਕੋਈ ਨੀ, ਚੱਲ ਭਰਤੀ ਗੱਡੀ ਆਪਣੀ।
ਤੇ ਕੁੜੀ ਨੂੰ ਦਵਾਈ ਦਵਾਉਣ ਜਾਂਦੇ ਨੇ, ਮੈਂ ਉਸੇ ਹਸਪਤਾਲ 'ਚ ਹੀ ਵਗ ਜਾਣਾ।
ਅੱਛਾ ਅੱਛਾ, ਚੱਲ
ਹੂੰ
ਹਾਂ ਵੀ ਲੋਟ ਆ ਨਹੀਂ ਹਨਾ।
ਇੰਨਾ ਮੈਂ ਪੁੱਛਿਆ ਨਹੀਂ ਤੇ ਉਹਨੇ ਗੱਡੀ ਖੜਾ ਲਈ, ਸਾਹਮਣੇ ਆਈ ਨਹੀਂ ਸੀ।
ਹਾਂ
ਮੈਂ ਕਿਹਾ ਚਾਚਾ ਦੋ ਮਿੰਟ ਗੱਡੀ ਖੜਾ ਲਿਆ, ਉਹਨੇ ਵਿਚਾਰੇ ਨੇ ਦੋ ਮਿੰਟ ਖੜਾ ਲਈ।
ਚੱਲ ਗੁਰਤੇਜ ਦਾ ਤਾਰ ਕੇ
ਹੁਣ ਗੁਰਤੇਜ ਦਾਰ ਕੇ ਆਇਆ ਤੇ ਬੜਾ ਤੇ ਬੜੇ ਉਹ ਫਿਰਦਾ ਤੇ ਖੇਤੋਂ ਕੰਮ ਕਰਦਾ।
ਖੇਤੋਂ ਕੰਮ ਕਰਦਾ। ਅਦੇ ਹੁਣ ਆਹ ਤਾਂ ਕੱਚੇ ਨੇ, ਇਹਨੂੰ ਗੁੱਦ ਕੱਢਣ ਨੂੰ ਕੁਛ ਨਹੀਂ ਹੈ ਹੀ ਚੀਰੂ ਮੈਂ ਤਾਂ ਲੰਬਾਈ ਚੰਗਾ।
ਮੈਂ ਕੱਢੀ ਨਾ ਇੰਨੇ ਚੀਜ਼ ਐ ਐ ਇੰਨੇ ਬਰੀਕ
ਐਂ ਚੀਰਾਂ ਆ, ਕੱਚੀ ਗੁੱਦ ਨੂੰ ਤਾਂ ਕੁਛ ਨਹੀਂ ਹੁੰਦਾ।
ਬਣਾ ਤੇ ਮੈਂ ਕੰਡੇ ਕੱਢਦਾ ਬਣਾਉਣ ਦੇ।
ਚੱਲ ਵਾਰੀ ਵਰਗੀ ਸਬਜ਼ੀ ਬਣਾਊਗਾ। ਤੇ ਫਿਰ ਆਪਣੇ ਘਰ ਦੇ ਕਰੇਲੇ ਹੁਣ ਦਾਲਾਂ ਦਾ ਵੀ ਬਹੁਤ ਤੋੜਿਆ, ਬਹੁਤ ਜ਼ਿਆਦਾ ਮਹਿੰਗਾਈ ਆ। ਤਿੰਨ ਚਾਰ ਤੋੜੀਆਂ ਲਿਆਏ, ਇੱਥੋਂ ਕੱਲ ਨੂੰ ਦੇਖ ਲਾਂਗੇ ਹੋਰ। ਤੇ ਸਬਜ਼ੀ ਬਹੁਤ ਮਹਿੰਗੀ ਅੱਜ ਕੱਲ੍ਹ, ਲੱਗਣੋਂ ਹਟ ਜਾਂਦੀ ਹੈ।
ਨਾਲੇ ਵੀ ਘਰ ਵਰਗੀ ਸਬਜ਼ੀ ਕਿੱਥੇ ਹੁੰਦੀ ਆ ਜੀ।
ਹਾਂ, ਚਲੋ ਹੁਣ ਅਗਲੇ ਨੇ ਫਿਰ ਡੰਗ ਤਾਂ ਲਾਉਣਾ ਹੀ ਆ ਹਨਾ, ਜਿਹਦੇ ਘਰ ਦੀ ਆ ਘਰ ਦੀ ਲਾ ਲਾ ਲੂਗਾ। ਤੇ ਵਧੀਆ ਗੰਢੇ ਮੈਂ ਹੋਰ ਕਰ ਲਏ ਤੇ ਜੀ, ਧੋ ਕੇ ਰੱਖ ਤੇ ਤੇ ਛਿੱਲ ਕੇ।
ਮੈਂ ਬੀਬੀ ਨੇ ਕੰਮ ਨਿਬੇੜ ਲਿਆ ਤਾਂ ਇਹ ਆ ਪਿੰਡੋਂ ਲੈਤੇ ਨੇ ਗੰਢੇ, ਸਵਾਦ ਬਹੁਤ ਨੇ ਖਾਣ ਚ।
ਹਾਂ, ਇਹ ਸਵਾਦ ਬਹੁਤ ਨੇ ਅਮਨ ਦਾ। ਅੱਜ ਕੱਲ ਕੁੜੀਆਂ ਖੱਤਰੀਆਂ ਤਾਂ ਆਏ ਆ, ਉਹ ਤਾਂ ਵੱਡੇ ਵੱਡੇ ਚੱਕ ਲੈਂਦੀ ਆ, ਜਿੱਦੇ ਮੈਂ ਚੀਰਦੀ ਮੈਂ ਨਿੱਕੇ ਨਿੱਕੇ ਵੀ ਨਾਲ ਹੁੰਦੇ ਚੱਲੀ ਦੇਖਾਂ। ਤੇ ਉਹਨੂੰ ਕਾਹਲ ਹੁੰਦੀ ਹੈ, ਕਿਉਂ ਜਵਾਕਾਂ ਨੂੰ ਸਵੇਰੇ ਜਦੋਂ ਉਹ ਕਰਨਾ ਹੁੰਦਾ, ਤਾਜ਼ੀ ਸਬਜ਼ੀ ਬਣਾਉਣੀ ਹੁੰਦੀ ਹੈ, ਉਦੋਂ ਵੀ ਕਾਹਲ ਹੁੰਦੀ ਹੈ। ਫਿਰ ਉਹ ਮੋਟੇ ਜਿਹੇ ਜਿਹੇ ਗੰਢੇ ਦੋ ਚੱਕ ਕੇ ਚੀਰ ਲੈਂਦੀ ਹੈ। ਤੜਕੇ ਬੱਚਿਆਂ ਨੂੰ ਤਾਜ਼ੀ ਸਬਜ਼ੀ ਬਣਾਉਣੀ ਪੈਂਦੀ ਹੈ, ਹਰੇਕ ਹੀ ਬਣਾਉਂਦਾ ਆਪਦੇ ਬੱਚਿਆਂ ਨੂੰ। ਚਲ ਬਣ ਜੂਗੀ ਹਨਾ। ਬਹੁਤ ਜ਼ਿਆਦਾ ਮੀਂਹ ਪਿਆ ਪੁੱਤ ਸਾਡੇ ਤਾਂ ਸਵੇਰੇ। ਮਾਂ ਕਿਤੇ ਨਾਲ ਨਾ ਵਗ ਗਿਆ ਹੋਵੇ ਖੇਤ।
ਮੈਂ ਚਾਹ ਬਹੁਤ ਖੁੱਲੀ ਪੀਣਾ ਜੀ। ਕਿਰਾ ਤਾਂ ਮੇਰਾ ਮੂਡ ਬਣ ਗਿਆ ਸੀ, ਮੈਂ ਕਿਹਾ ਆਪਣੇ ਮੈਂ ਪਜਾਮਾ ਜਿਹਾ ਪਾਇਆ ਉਹਨਾਂ ਆਪਾਂ ਦੋਨੋਂ ਮੋਟਰਸਾਈਕਲ ਹੁਣ ਆਪ
ਹਾਂ, ਮੈਂ ਕਿਤੇ ਵਗ ਨਾ ਗਿਆ ਹੋਵੇ, ਮੈਂ ਨਹੀਂ ਸੋਚਦੀ ਸੀ।
ਫਿਰ ਮੈਂ ਕਿਹਾ ਰਾਮਣੇ ਆਉਂਦੀ ਆ ਫਿਰ ਠੀਕ।
ਮੈਂ ਕਿਹਾ ਜਾਂ ਕਿਤੇ ਖੇਤ ਖੜ ਗਿਆ ਜਾਂ ਮੈਂ ਕਿਹਾ ਉੱਥੇ ਨਾ ਖੜ ਗਿਆ ਹੋਵੇ। ਉਹ ਬਾਅਦ ਨੂੰ ਕਹਿੰਦੀ ਆ, ਪਹਿਲਾਂ ਦੋ ਮਿੰਟ ਕਰੇਲਿਆਂ ਨੂੰ ਕੱਢ। ਗੰਢੇ ਤਾਂ ਹਲਕੇ ਹੁੰਦੇ ਨੇ ਨਾ, ਇਹ ਸਖਤ ਹੋਣਗੇ ਮਾੜੇ। ਝੜ ਚ ਤਾਂ ਵਧੀਆ ਲੱਗਦੇ ਨੇ ਕਰੇਲੇ, ਇਹ ਤਾਂ ਬਹੁਤ ਵਾਰੀ ਬਣਾ ਲਏ ਅਸੀਂ ਘਰ ਦੇ ਕਰਕੇ, ਇੱਕ ਦੋ ਵਾਰੀ ਮੁੱਲ ਵੀ ਲੈ ਆਇਆ। ਇੱਕ ਬੇਰੀ ਆ ਕੰਧ ਕੋਲੇ, ਵਧੀਆ ਕੇਲੀਆਂ ਦੀ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਉਹਦੀ।